ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਗੁੰਡੇ ਨਾਲ ਵਿਆਹ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਮੈਂ ਅੱਜ ਉਸ ਵਿਅਕਤੀ ਦੇ ਕਮਰੇ ਵਿੱਚ ਸੀ ਜਿਸ ਨੂੰ ਮੈਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ, ਜਿਸ ਨੂੰ ਮੈਂ ਪੱਕੇ ਤੌਰ ਤੇ ਕਿਹਾ ਸੀ ਕਿ ਮੈਂ ਮਰਦੀ ਮਰ ਜਾਵਾਂਗੀ, ਪਰ ਤੇਰੇ ਵਰਗੇ ਘਟੀਆ ਇਨਸਾਨ ਨਾਲ ਕਦੇ ਵੀ ਵਿਆਹ ਨਹੀਂ ਕਰਾਂਗੀ। ਪਰ ਕਿਸਮਤ ਦੀ ਖੇਡ ਵੀ ਅਜੀਬ ਹੁੰਦੀ ਹੈ। ਅੱਜ ਮੈਂ ਉਸ ਦੇ ਨਾਮ ਦੀ ਵਿਆਹ ਦੀ ਸੇਜ ਤੇ ਬੈਠੀ ਹੋਈ ਸੀ। ਅੱਜ ਉਹ ਮੇਰੇ ਨਸੀਬ ਵਿੱਚ ਲਿਖ ਦਿੱਤਾ ਗਿਆ ਸੀ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਅੱਜ ਮੇਰੀ ਕਿਸਮਤ ਨੇ ਮੇਰੇ ਨਾਲ ਕਿਸ ਤਰ੍ਹਾਂ ਦਾ ਮਜ਼ਾਕ ਕੀਤਾ ਹੈ। ਮੇਰੇ ਸਾਰੇ ਸੁਪਨੇ ਇੱਕ ਹੀ ਪਲ ਵਿੱਚ ਟੁੱਟ ਕੇ ਚਕਨਾਚੂਰ ਹੋ ਗਏ ਸਨ। ਮੈਂ ਆਪਣੇ ਹੋਣ ਵਾਲੇ ਹਮਸਫਰ ਨੂੰ ਲੈ ਕੇ ਮੈਂ ਬਹੁਤ ਸਾਰੇ ਸੁਪਨੇ ਆਪਣੀਆਂ ਅੱਖਾਂ ਵਿੱਚ ਸਜਾਏ ਹੋਏ ਸਨ। ਹਰ ਲੜਕੀ ਦਾ ਸੁਪਨਾ ਹੁੰਦਾ ਹੈ ਕਿ ਉਸ ਦਾ ਹਮਸਫਰ ਕੇਅਰ ਕਰਨ ਵਾਲਾ ਹੋਵੇ, ਉਸ ਦੇ ਨਾਲ ਵਫਾਦਾਰ ਹੋਵੇ, ਚੰਗੇ ਕਰੈਕਟਰ ਦਾ ਮਾਲਕ ਹੋਵੇ ਅਤੇ ਹਮੇਸ਼ਾ ਆਪਣੀ ਪਤਨੀ ਦੀ ਇੱਜ਼ਤ ਕਰਨ ਵਾਲਾ ਹੋਵੇ। ਇਹ ਸਭ ਕੁਝ ਮੈਂ ਵੀ ਆਪਣੇ ਹੋਣ ਵਾਲੇ ਹਮਸਫਰ ਬਾਰੇ ਸੋਚਿਆ ਹੋਇਆ ਸੀ ਕਿ ਮੇਰਾ ਪਤੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਮੇਰਾ ਪਤੀ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਮੈਂ ਪਰੀਆਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਿਆ ਕਰਾਂਗੀ। ਮੇਰੀ ਆਉਣ ਵਾਲੀ ਜ਼ਿੰਦਗੀ ਬਹੁਤ ਬਿਹਤਰੀਨ ਹੋਵੇਗੀ। ਮੈਂ ਆਪਣੇ ਪਤੀ ਨਾਲ ਇੱਕ ਖੂਬਸੂਰਤ ਜ਼ਿੰਦਗੀ ਬਿਤਾਵਾਂਗੀ। ਇਹ ਸਭ ਕੁਝ ਮਿੱਟੀ ਵਿੱਚ ਮਿਲ ਗਿਆ ਸੀ, ਕਿਉਂਕਿ ਮੇਰੇ ਮਹੱਲੇ ਦਾ ਬਦਮਾਸ਼ ਮੇਰੀ ਜ਼ਿੰਦਗੀ ਵਿੱਚ ਲਿਖ ਦਿੱਤਾ ਗਿਆ ਸੀ। ਪਤਾ ਹੀ ਨਹੀਂ ਲੱਗਿਆ ਕਿ ਕਿਵੇਂ ਮੈਂ ਉਹਦੀਆਂ ਅੱਖਾਂ ਵਿੱਚ ਆ ਗਈ ਸੀ ਤੇ ਉਸਨੇ ਮੇਰੇ ਨਾਲ ਪਿਆਰ ਕਰ ਲਿਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕਿਸ ਤਰ੍ਹਾਂ ਦੀ ਮੁਹੱਬਤ ਹੈ। ਪਹਿਲੀ ਨਜ਼ਰ ਦੇ ਪਿਆਰ ਵਿੱਚ ਮੈਨੂੰ ਕਦੀ ਵੀ ਯਕੀਨ ਨਹੀਂ ਸੀ। ਪਹਿਲੀ ਨਜ਼ਰ ਵਿੱਚ ਪਿਆਰ ਨਹੀਂ ਹੁੰਦਾ, ਬਲਕਿ ਹਵਸ ਹੁੰਦੀ ਹੈ, ਮੇਰਾ ਇਹ ਮੰਨਣਾ ਸੀ। ਪਰ ਮੈਂ ਨਹੀਂ ਜਾਣਦੀ ਸੀ ਕਿ ਇਹ ਵਿਅਕਤੀ ਮੇਰੇ ਨਾਲ ਵਿਆਹ ਤੱਕ ਕਰ ਲਵੇਗਾ। ਮੈਂ ਹਾਲੇ ਇਹ ਗੱਲਾਂ ਸੋਚ ਰਹੀ ਸੀ ਕਿ ਅਚਾਨਕ ਹੀ ਉਹ ਦਰਵਾਜ਼ਾ ਖੋਲ੍ਹ ਕੇ ਕਮਰੇ ਵਿੱਚ ਦਾਖਲ ਹੋ ਗਿਆ। ਉਸ ਦੀ ਆਵਾਜ਼ ਨਾਲ ਮੈਂ ਇੱਕਦਮ ਹੀ ਹੋਸ਼ ਵਿੱਚ ਆ ਗਈ ਸੀ। ਉਸ ਦੇ ਆਉਣ ਦੀ ਆਹਟ ਕਰਕੇ ਮੇਰੇ ਦਿਲ ਵਿੱਚ ਨਫ਼ਰਤ ਦੀ ਇੱਕ ਤੇਜ਼ ਲਹਿਰ ਉੱਠੀ। ਮੇਰਾ ਜੀ ਕਰ ਰਿਹਾ ਸੀ ਕਿ ਉਸ ਦੀ ਜਾਨ ਲੈ ਲਵਾਂ ਤੇ ਫਿਰ ਖੁਦ ਨੂੰ ਵੀ ਖਤਮ ਕਰ ਲਵਾਂ। ਇਹ ਲੋਫਰ ਟਾਈਪ ਦਾ ਲੜਕਾ, ਜਿਸ ਤੋਂ ਮੈਨੂੰ ਹਮੇਸ਼ਾ ਹੀ ਚਿੜ ਮਹਿਸੂਸ ਹੁੰਦੀ ਸੀ, ਅੱਜ ਉਹ ਮੇਰਾ ਪਤੀ ਬਣ ਕੇ ਮੇਰੇ ਸਾਹਮਣੇ ਖੜਾ ਸੀ। ਮੈਂ ਨਫ਼ਰਤ ਭਰੀਆਂ ਨਜ਼ਰਾਂ ਨਾਲ ਉਸ ਵੱਲ ਦੇਖ ਰਹੀ ਸੀ। ਹਾਲੇ ਵੀ ਉਸ ਦਾ ਉਹੀ ਹੁਲੀਆ ਸੀ। ਲੰਬੇ ਲੰਬੇ ਵਾਲ ਜੋ ਉਸ ਦੇ ਮੋਢਿਆਂ ਤੱਕ ਆ ਰਹੇ ਸਨ। ਹੱਥਾਂ ਦੀਆਂ ਉਂਗਲੀਆਂ ਵਿੱਚ ਬਹੁਤ ਸਾਰੀਆਂ ਅੰਗੂਠੀਆਂ ਪਾਈਆਂ ਹੋਈਆਂ ਸਨ ਤੇ ਗਲੇ ਵਿੱਚ ਪਤਾ ਨਹੀਂ ਕਿੰਨੀਆਂ ਹੀ ਮਾਲਾ ਪਾਈਆਂ ਹੋਈਆਂ ਸਨ। ਭੜਕੀਲੇ ਰੰਗ ਦੀ ਸ਼ਰਟ ਪਾਈ ਹੋਈ ਸੀ। ਉਸ ਨੂੰ ਦੇਖ ਕੇ ਤਾਂ ਮੇਰੇ ਤਾਂ ਸਰੀਰ ਵਿੱਚ ਕੰਬਣੀ ਜਿਹੀ ਛਿੜ ਗਈ ਸੀ। ਉਹ ਮੇਰੇ ਸਾਹਮਣੇ ਖੜਾ ਹੋ ਕੇ ਕਹਿ ਰਿਹਾ ਸੀ, ਕਿਉਂ ਬੁਲਬੁਲ, ਕਿਹਾ ਸੀ ਨਾ ਤੂੰ ਮੇਰੀ ਹੀ ਕੈਦ ਵਿੱਚ ਆਏਂਗੀ। ਤੂੰ ਕੀ ਸਮਝਦੀ ਸੀ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦਾ?
ਮੈਂ ਤੈਨੂੰ ਹਮੇਸ਼ਾ ਲਈ ਆਪਣੇ ਪੈਰਾਂ ਵਿੱਚ ਜਕੜ ਲਿਆ ਹੈ। ਤੇਰੀ ਇਸ ਵਿੱਚ ਭਲਾਈ ਹੋਣੀ ਸੀ ਜੇਕਰ ਤੂੰ ਪਹਿਲਾਂ ਹੀ ਮੇਰੀ ਗੱਲ ਮੰਨ ਲੈਂਦੀ। ਤੈਨੂੰ ਕਿਹਾ ਸੀ ਕਿ ਇੱਕ ਰਾਤ ਮੇਰੇ ਨਾਲ ਗੁਜ਼ਾਰ ਲੈ, ਪਰ ਤੂੰ ਮੇਰੀ ਗੱਲ ਨਹੀਂ ਮੰਨੀ ਸੀ। ਤੂੰ ਆਪਣੀ ਮਰਜ਼ੀ ਕੀਤੀ ਸੀ। ਹੁਣ ਤਾਂ ਮੈਂ ਹਰ ਰਾਤ ਤੇਰੇ ਨਾਲ ਹੀ ਗੁਜ਼ਾਰਾਂਗਾ। ਉਸ ਦੀਆਂ ਬੇਤੁਕੀਆਂ ਗੱਲਾਂ ਸੁਣ ਕੇ ਮੇਰਾ ਖੂਨ ਉਬਾਲੇ ਖਾਣ ਲੱਗ ਪਿਆ ਸੀ। ਮੈਨੂੰ ਉਸ ਦਰਿੰਦੇ ਦੀਆਂ ਅੱਖਾਂ ਵਿੱਚ ਜੋ ਦੇਖ ਰਿਹਾ ਸੀ, ਉਹ ਸਿਰਫ ਤੇ ਸਿਰਫ ਹਵਸ ਨਜ਼ਰ ਆ ਰਹੀ ਸੀ। ਮੈਂ ਉਸ ਵੱਲ ਗੁੱਸੇ ਨਾਲ ਦੇਖਦੇ ਹੋਏ ਕਿਹਾ, ਤੇਰੇ ਵਰਗੇ ਘਟੀਆ ਇਨਸਾਨ ਨਾਲ ਮੈਂ ਮਰਦੇ ਦਮ ਤੱਕ ਵੀ ਰਿਸ਼ਤਾ ਨਹੀਂ ਬਣਾਵਾਂਗੀ। ਤੂੰ ਕੀ ਸਮਝਦਾ ਹੈ ਕਿ ਤੂੰ ਮੇਰੇ ਨਾਲ ਵਿਆਹ ਕਰ ਲਿਆ ਹੈ ਤਾਂ ਤੂੰ ਮੈਦਾਨ ਜਿੱਤ ਲਿਆ ਹੈ? ਮੈਂ ਤੈਨੂੰ ਦੱਸਾਂਗੀ ਕਿ ਤੂੰ ਮੇਰੀ ਮਰਜ਼ੀ ਦੇ ਬਿਨਾਂ ਮੇਰੇ ਸਰੀਰ ਨੂੰ ਟੱਚ ਵੀ ਨਹੀਂ ਕਰ ਸਕਦਾ। ਮੇਰੀਆਂ ਗੱਲਾਂ ਸੁਣਦੇ ਹੀ ਉਸ ਨੇ ਕਿਹਾ, ਹਰ ਪੰਛੀ ਕੈਦ ਵਿੱਚ ਆਉਣ ਤੋਂ ਬਾਅਦ ਐਵੇਂ ਹੀ ਫੜਫੜਾਉਂਦਾ ਹੈ, ਜਿਵੇਂ ਕਿ ਤੂੰ ਫੜਫੜਾ ਰਹੀ ਹੈ। ਵੈਸੇ ਹੁਣ ਵੀ ਸਮਾਂ ਹੈ ਕਿ ਮੇਰੀ ਮੁਹੱਬਤ ਨੂੰ ਸਵੀਕਾਰ ਕਰ ਲੈ। ਮੇਰੀ ਜਾਨ, ਮੈਂ ਤੈਨੂੰ ਰਾਣੀ ਬਣਾ ਕੇ ਰੱਖਾਂਗਾ। ਇਹ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਨਸ਼ਾ ਉਤਰ ਆਇਆ ਸੀ। ਉਸ ਦੀ ਆਵਾਜ਼ ਵੀ ਨਸ਼ੀਲੀ ਹੋ ਗਈ ਸੀ। ਉਹ ਮੇਰੇ ਵੱਲ ਅੱਗੇ ਵਧ ਰਿਹਾ ਸੀ। ਮੈਂ ਉਸ ਦੇ ਇਰਾਦੇ ਜਾਣ ਗਈ ਸੀ। ਉਸਨੇ ਮੇਰੇ ਨਾਲ ਇਸ ਲਈ ਵਿਆਹ ਕੀਤਾ ਸੀ ਕਿ ਉਹ ਮੈਨੂੰ ਹਾਸਲ ਕਰਨਾ ਚਾਹੁੰਦਾ ਸੀ ਅਤੇ ਅੱਜ ਦੀ ਰਾਤ ਪੂਰਾ ਹੱਕ ਵਸੂਲ ਵੀ ਕਰਨਾ ਚਾਹੁੰਦਾ ਸੀ। ਉਹ ਮੇਰੇ ਨਾਲ ਜੋ ਚਾਹੇ ਕਰ ਸਕਦਾ ਸੀ, ਪਰ ਮੈਂ ਮਰ ਕੇ ਵੀ ਉਸ ਦੀ ਇਹ ਇੱਛਾ ਪੂਰੀ ਨਹੀਂ ਕਰ ਸਕਦੀ ਸੀ। ਮੈਂ ਆਪਣੇ ਘਰ ਤੋਂ ਇਹ ਇਰਾਦਾ ਕਰਕੇ ਆਈ ਸੀ ਕਿ ਮੈਂ ਉਸ ਗੰਦੇ ਅਤੇ ਗਿਰੇ ਹੋਏ ਘਟੀਆ ਇਨਸਾਨ ਨੂੰ ਆਪਣੇ ਸਰੀਰ ਨੂੰ ਇੱਕ ਉਂਗਲ ਵੀ ਨਹੀਂ ਲਾਉਣ ਦੇਵਾਂਗੀ। ਮੇਰੇ ਹੱਥ ਵਿੱਚ ਇੱਕ ਬਲੇਡ ਸੀ ਜੋ ਮੈਂ ਆਪਣੀ ਮੁੱਠੀ ਵਿੱਚ ਦਬਾਇਆ ਹੋਇਆ ਸੀ। ਜਿਵੇਂ-ਜਿਵੇਂ ਉਹ ਮੇਰੇ ਵੱਲ ਵਧ ਰਿਹਾ ਸੀ ਤੇ ਮੇਰੀ ਪਕੜ ਉਸ ਬਲੇਡ ਤੇ ਹੋਰ ਵੀ ਮਜ਼ਬੂਤ ਹੋ ਰਹੀ ਸੀ। ਮੈਂ ਉਸ ਨੂੰ ਕਿਹਾ, ਉੱਥੇ ਹੀ ਰੁਕ ਜਾ। ਜੇਕਰ ਮੇਰੇ ਵੱਲ ਇੱਕ ਹੋਰ ਵੀ ਕਦਮ ਵਧਾਇਆ ਤਾਂ ਚੰਗਾ ਨਹੀਂ ਹੋਵੇਗਾ। ਇਹ ਕਹਿੰਦੇ ਹੋਏ ਮੈਂ ਬਲੇਡ ਆਪਣੇ ਹੱਥ ਦੀ ਨਾੜ ਤੇ ਰੱਖ ਲਿਆ ਸੀ। ਮੇਰੇ ਹੱਥ ਵਿੱਚ ਬਲੇਡ ਦੇਖ ਕੇ ਉਹ ਹੈਰਾਨ ਹੋ ਗਿਆ ਅਤੇ ਕਹਿਣ ਲੱਗਾ, ਇਹ ਕੀ ਹਰਕਤ ਕਰ ਰਹੀ ਹੈ? ਬਲੇਡ ਨੂੰ ਛੱਡ ਦੇ, ਨਹੀਂ ਤਾਂ ਇਹ ਤੈਨੂੰ ਲੱਗ ਜਾਵੇਗਾ। ਮੈਂ ਕਿਹਾ, ਜੇਕਰ ਮੇਰੇ ਵੱਲ ਇੱਕ ਕਦਮ ਵੀ ਹੋਰ ਵਧਾਇਆ ਤਾਂ ਮੈਂ ਬਲੇਡ ਨਾਲ ਹੁਣੇ ਆਪਣੀ ਨਾੜ ਕੱਟ ਲਵਾਂਗੀ। ਉਸ ਨੂੰ ਲੱਗਿਆ ਕਿ ਸ਼ਾਇਦ ਮੈਂ ਉਸ ਨੂੰ ਸਿਰਫ ਡਰਾਉਣ ਲਈ ਕਹਿ ਰਹੀ ਹਾਂ। ਉਸ ਨੇ ਆਪਣੇ ਕਦਮ ਨਾ ਰੋਕੇ, ਪਰ ਇਸ ਤੋਂ ਪਹਿਲਾਂ ਕਿ ਉਹ ਮੇਰੇ ਹੋਰ ਨੇੜੇ ਆਉਂਦਾ, ਮੈਂ ਆਪਣੇ ਹੱਥ ਦੀ ਨਾੜ ਕੱਟ ਲਈ ਸੀ। ਖੂਨ ਦਾ ਇੱਕ ਫੁਹਾਰਾ ਛੁੱਟ ਗਿਆ ਸੀ। ਖੂਨ ਦੇਖ ਕੇ ਉਹ ਹੜਬੜਾ ਗਿਆ ਸੀ। ਉਹ ਜਲਦੀ ਨਾਲ ਮੇਰੇ ਕੋਲ ਆਇਆ। ਮੈਂ ਉਸ ਨੂੰ ਕਿਹਾ, ਦੂਰ ਹੋ ਜਾ ਮੇਰੇ ਤੋਂ। ਜੇਕਰ ਤੂੰ ਮੈਨੂੰ ਹੱਥ ਵੀ ਲਾਇਆ ਤਾਂ ਮੈਂ ਦੂਸਰੇ ਹੱਥ ਦੀ ਵੀ ਨਾੜ ਕੱਟ ਲਵਾਂਗੀ। ਉਹ ਜਲਦੀ ਨਾਲ ਹੜਬੜਾ ਕੇ ਮੇਰੇ ਤੋਂ ਦੂਰ ਹੋ ਗਿਆ ਸੀ। ਉਹ ਕਹਿਣ ਲੱਗਾ, ਚੰਗਾ, ਮੈਂ ਤੈਨੂੰ ਹੱਥ ਨਹੀਂ ਲਾਵਾਂਗਾ। ਪਲੀਜ਼ ਤੂੰ ਇਹ ਬਲੇਡ ਥੱਲੇ ਸੁੱਟ ਦੇ। ਦੇਖ ਕਿੰਨਾ ਖੂਨ ਵਹਿ ਰਿਹਾ ਹੈ। ਮੈਂ ਤੈਨੂੰ ਹੱਥ ਨਹੀਂ ਲਾਵਾਂਗਾ।
ਉਹ ਇੰਨਾ ਜ਼ਿਆਦਾ ਡਰ ਗਿਆ ਸੀ ਕਿ ਜਿਵੇਂ ਉਸਨੇ ਆਪਣੇ ਸਾਹਮਣੇ ਮੌਤ ਦੇਖ ਲਈ ਹੋਵੇ। ਹਾਲਾਂਕਿ ਮੌਤ ਤਾਂ ਮੇਰੇ ਸਾਹਮਣੇ ਖੜ੍ਹੀ ਸੀ। ਖੂਨ ਤੇਜ਼ੀ ਨਾਲ ਮੇਰੇ ਹੱਥ ਵਿੱਚੋਂ ਵਗ ਰਿਹਾ ਸੀ, ਪਰ ਮੈਂ ਬਲੇਡ ਹੁਣ ਵੀ ਨਹੀਂ ਛੱਡਿਆ ਸੀ, ਬਲਕਿ ਹੁਣ ਬਲੇਡ ਮੇਰੇ ਦੂਸਰੇ ਹੱਥ ਵਿੱਚ ਸੀ ਅਤੇ ਹੁਣ ਮੈਂ ਦੂਸਰੇ ਹੱਥ ਦੀ ਕਲਾਈ ਤੇ ਰੱਖ ਲਿਆ ਸੀ। ਮੈਂ ਕਿਹਾ, ਜੇਕਰ ਤੂੰ ਮੇਰੇ ਹੋਰ ਨੇੜੇ ਆਉਣ ਦੀ ਕੋਸ਼ਿਸ਼ ਵੀ ਕੀਤੀ ਤਾਂ ਮੈਂ। ਹੁਣ ਤੇਜ਼ੀ ਨਾਲ ਵਗਦੇ ਖੂਨ ਨੂੰ ਦੇਖ ਕੇ ਉਸ ਦੀ ਹਾਲਤ ਖਰਾਬ ਹੋ ਗਈ ਸੀ। ਉਹ ਮੇਰੇ ਕੋਲ ਆ ਵੀ ਨਹੀਂ ਸਕਦਾ ਸੀ, ਕਿਉਂਕਿ ਉਸ ਨੂੰ ਪਤਾ ਸੀ ਜੇਕਰ ਮੈਂ ਇੱਕ ਵਾਰ ਇਹ ਹਰਕਤ ਕਰ ਸਕਦੀ ਹਾਂ ਤਾਂ ਦੁਬਾਰਾ ਵੀ ਕਰ ਸਕਦੀ ਹਾਂ, ਅਤੇ ਜੇਕਰ ਉਹ ਮੇਰੇ ਨੇੜੇ ਨਹੀਂ ਆਉਂਦਾ ਤਾਂ ਇੱਕ ਹੀ ਹੱਥ ਦੀ ਨਾੜ ਵਿੱਚੋਂ ਸਾਰਾ ਖੂਨ ਨਿਕਲ ਜਾਣਾ ਸੀ। ਮੈਂ ਮਰ ਵੀ ਸਕਦੀ ਸੀ। ਉਹ ਮੇਰੇ ਕੋਲ ਪਹੁੰਚ ਗਿਆ ਅਤੇ ਉਸਨੇ ਮੇਰਾ ਹੱਥ ਮਜ਼ਬੂਤੀ ਨਾਲ ਫੜ ਲਿਆ ਸੀ। ਉਸਨੇ ਜਲਦੀ ਨਾਲ ਮੇਰੇ ਹੱਥ ਵਿੱਚੋਂ ਬਲੇਡ ਫੜ ਲਿਆ ਸੀ। ਮੇਰੀਆਂ ਅੱਖਾਂ ਹੌਲੀ-ਹੌਲੀ ਬੰਦ ਹੋਣ ਲੱਗੀਆਂ ਸਨ। ਸ਼ਾਇਦ ਮੇਰੇ ਸਰੀਰ ਵਿੱਚੋਂ ਕੁਝ ਜ਼ਿਆਦਾ ਹੀ ਖੂਨ ਨਿਕਲ ਚੁੱਕਿਆ ਸੀ। ਥੋੜ੍ਹੀ ਦੇਰ ਪਹਿਲਾਂ ਜਿਹੜਾ ਉਸ ਦੀਆਂ ਅੱਖਾਂ ਵਿੱਚ ਜਿੱਤ ਦਾ ਘਮੰਡ ਸੀ, ਉਹ ਹੁਣ ਸਿਰਫ ਡਰ ਅਤੇ ਪਰੇਸ਼ਾਨੀ ਵਿੱਚ ਬਦਲ ਗਿਆ ਸੀ। ਮੈਂ ਉਸ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ, ਤੂੰ ਕਦੇ ਵੀ ਮੈਨੂੰ ਮੇਰੀ ਮਰਜ਼ੀ ਤੋਂ ਬਿਨਾਂ ਨਹੀਂ ਛੂਹ ਸਕਦਾ। ਤੂੰ ਆਪਣੀ ਮਨਮਾਨੀ ਕਰਕੇ ਮੇਰੇ ਨਾਲ ਵਿਆਹ ਤਾਂ ਕਰ ਲਿਆ ਹੈ, ਪਰ ਤੂੰ ਮੈਨੂੰ ਕਦੇ ਵੀ ਹਾਸਲ ਨਹੀਂ ਕਰ ਸਕਦਾ। ਮੈਂ ਹੋਰ ਵੀ ਕੁਝ ਕਹਿਣਾ ਚਾਹੁੰਦੀ ਸੀ, ਪਰ ਮੇਰੀ ਹਾਲਤ ਹੁਣ ਬਹੁਤ ਖਰਾਬ ਹੋ ਰਹੀ ਸੀ। ਹੌਲੀ-ਹੌਲੀ ਮੇਰੀਆਂ ਅੱਖਾਂ ਬੰਦ ਹੋਣ ਲੱਗੀਆਂ ਸਨ ਅਤੇ ਦੇਖਦੇ ਹੀ ਦੇਖਦੇ ਮੈਂ ਜ਼ਮੀਨ ਤੇ ਡਿੱਗਣ ਵਾਲੀ ਸੀ, ਪਰ ਇਸ ਤੋਂ ਪਹਿਲਾਂ ਹੀ ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਫੜ ਲਿਆ ਸੀ। ਆਖਰੀ ਵਾਰ ਜਦ ਮੇਰੀਆਂ ਅੱਖਾਂ ਬੰਦ ਹੋਣ ਵਾਲੀਆਂ ਸਨ ਤਾਂ ਮੈਂ ਉਸਦੇ ਚਿਹਰੇ ਉੱਤੇ ਆਪਣੇ ਲਈ ਡਰ ਦੇਖਿਆ ਸੀ ਅਤੇ ਉਸਦੇ ਬਾਅਦ ਮੈਂ ਬੇਹੋਸ਼ ਹੋ ਗਈ ਸੀ। ਮੇਰੀਆਂ ਅੱਖਾਂ ਹਸਪਤਾਲ ਦੇ ਕਮਰੇ ਵਿੱਚ ਜਾ ਕੇ ਖੁੱਲ੍ਹੀਆਂ ਸਨ। ਉਹ ਮੇਰੇ ਕੋਲ ਮੂੰਹ ਤੇ ਚਿੰਤਾ ਸਜਾਈ ਬੈਠਾ ਸੀ। ਮੈਂ ਇੱਕ ਨਜ਼ਰ ਉਸ ਵੱਲ ਦੇਖਿਆ। ਮੈਂ ਤਾਂ ਸਮਝਿਆ ਸੀ ਕਿ ਮੈਂ ਹੁਣ ਨਹੀਂ ਬਚਾਂਗੀ, ਪਰ ਬਦਕਿਸਮਤੀ ਨਾਲ ਮੈਂ ਬਚ ਗਈ ਸੀ। ਮੇਰੇ ਉੱਠਦੇ ਹੀ ਉਹ ਤੁਰੰਤ ਮੇਰੇ ਕੋਲ ਆਉਣ ਦੀ ਕੋਸ਼ਿਸ਼ ਕਰਨ ਲੱਗਾ ਸੀ, ਪਰ ਮੈਂ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਰੋਕ ਦਿੱਤਾ ਸੀ। ਮੇਰੇ ਰੋਕਣ ਤੇ ਉਹ ਤੁਰੰਤ ਆਪਣੀ ਜਗ੍ਹਾ ਤੇ ਖੜ੍ਹਾ ਹੋ ਕੇ ਮੈਨੂੰ ਚਿੰਤਾ ਨਾਲ ਦੇਖਦੇ ਹੋਏ ਕਹਿਣ ਲੱਗਾ, ਤੂੰ ਹੁਣ ਠੀਕ ਹੈ? ਕੋਈ ਤਕਲੀਫ ਤਾਂ ਨਹੀਂ ਹੋ ਰਹੀ? ਮੈਨੂੰ ਹੈਰਾਨੀ ਹੋ ਰਹੀ ਸੀ ਕਿ ਇੱਕ ਮੁਹੱਲੇ ਦਾ ਬਦਮਾਸ਼ ਮੇਰੇ ਲਈ ਇੰਨੀ ਚਿੰਤਾ ਕਿਉਂ ਕਰ ਰਿਹਾ ਹੈ। ਮੈਂ ਉਹਦੇ ਵੱਲ ਦੇਖਿਆ ਅਤੇ ਉਸ ਨੂੰ ਝਿੜਕਦੇ ਹੋਏ ਕਿਹਾ, ਤੈਨੂੰ ਮੇਰਾ ਹਾਲ ਚਾਲ ਪੁੱਛਣ ਦਾ ਕੋਈ ਹੱਕ ਨਹੀਂ ਹੈ। ਇੱਥੋਂ ਦੂਰ ਹੋ ਜਾ, ਨਹੀਂ ਤਾਂ ਮੈਂ ਫਿਰ ਤੋਂ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਮੈਂ ਪਾਗਲਾਂ ਵਾਂਗ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਲਈ ਕੋਈ ਸਮਾਨ ਲੱਭਣ ਲੱਗੀ। ਮੈਂ ਖੁਦ ਨੂੰ ਨੁਕਸਾਨ ਪਹੁੰਚਾਉਂਦੀ, ਇਸ ਤੋਂ ਪਹਿਲਾਂ ਹੀ ਉਸਨੇ ਮੇਰੇ ਹੱਥਾਂ ਨੂੰ ਮਜ਼ਬੂਤੀ ਨਾਲ ਫੜ ਲਿਆ ਸੀ ਅਤੇ ਮੇਰੇ ਵੱਲ ਦੇਖਦੇ ਹੋਏ ਕਿਹਾ, ਤੂੰ ਚਾਹੁੰਦੀ ਹੈ ਕਿ ਮੈਂ ਤੈਨੂੰ ਤੇਰੀ ਮਰਜ਼ੀ ਦੇ ਬਿਨਾਂ ਨਾ ਛੂਹਾਂ, ਤਾਂ ਮੈਂ ਵਾਅਦਾ ਕਰਦਾ ਹਾਂ ਕਿ ਮੈਂ ਤੇਰੀ ਮਰਜ਼ੀ ਤੋਂ ਬਿਨਾਂ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਬਣਾਵਾਂਗਾ।
ਪਰ ਮੈਂ ਤੈਨੂੰ ਛੱਡ ਨਹੀਂ ਸਕਦਾ, ਕਿਉਂਕਿ ਮੈਂ ਤੈਨੂੰ ਪਿਆਰ ਕਰਦਾ ਹਾਂ। ਤੂੰ ਮੇਰੇ ਜਜ਼ਬਾਤਾਂ ਤੋਂ ਅਣਜਾਣ ਹੈ। ਮੇਰਾ ਵਿਸ਼ਵਾਸ ਕਰ, ਮੈਂ ਤੈਨੂੰ ਪਿਆਰ ਕਰਨ ਲੱਗਾ ਹਾਂ। ਮੈਂ ਕਿਹਾ, ਇਹ ਕਿਸ ਤਰ੍ਹਾਂ ਦੀ ਮੁਹੱਬਤ ਹੈ? ਤੂੰ ਮੇਰੀ ਇੱਜ਼ਤ ਨੂੰ ਦਾਗ ਲਾ ਕੇ ਰੱਖ ਦਿੱਤਾ ਹੈ। ਸਭ ਲੋਕ ਮੇਰੇ ਉੱਤੇ ਉਂਗਲੀਆਂ ਉਠਾ ਰਹੇ ਹਨ ਕਿ ਜ਼ਰੂਰ ਮੈਂ ਹੀ ਤੇਰੀ ਹਿੰਮਤ ਵਧਾਈ ਹੋਵੇਗੀ, ਜੋ ਤੂੰ ਮੇਰੇ ਨਾਲ ਵਿਆਹ ਕਰਨ ਦੀ ਜਿੱਦ ਕਰ ਬੈਠਾ ਸੀ। ਤੂੰ ਮੇਰੇ ਮਾਂ-ਪਿਤਾ ਦੀ ਇੱਜ਼ਤ ਨੂੰ ਵੀ ਮਿੱਟੀ ਵਿੱਚ ਮਿਲਾ ਦਿੱਤਾ ਹੈ। ਮੈਂ ਕਿਸੇ ਨਾਲ ਵੀ ਨਜ਼ਰਾਂ ਮਿਲਾਉਣ ਦੇ ਕਾਬਿਲ ਨਹੀਂ ਰਹੀ ਹਾਂ। ਮੇਰੇ ਸਾਰੇ ਸੁਪਨੇ ਤੂੰ ਚਕਨਾਚੂਰ ਕਰ ਦਿੱਤੇ ਹਨ। ਇਹ ਮੁਹੱਬਤ ਨਹੀਂ, ਸਿਰਫ ਹਵਸ ਹੈ ਅਤੇ ਆਪਣੀ ਹਵਸ ਨੂੰ ਮਿਟਾਉਣ ਲਈ ਹੀ ਤੂੰ ਮੈਨੂੰ ਹਾਸਲ ਕਰਨਾ ਚਾਹੁੰਦਾ ਸੀ। ਤੂੰ ਵਿਆਹ ਤੋਂ ਪਹਿਲਾਂ ਕਿਹਾ ਸੀ ਕਿ ਇੱਕ ਰਾਤ ਲਈ ਮੈਂ ਤੇਰੇ ਕੋਲ ਆ ਜਾਵਾਂ। ਇਹ ਕਿਹੜੀ ਮੁਹੱਬਤ ਦਾ ਰੂਪ ਹੈ? ਮੇਰੀਆਂ ਗੱਲਾਂ ਸੁਣ ਕੇ ਉਹ ਅੱਖਾਂ ਚੁਰਾਉਣ ਲੱਗਾ ਸੀ ਅਤੇ ਕਹਿਣ ਲੱਗਾ, ਮੈਂ ਮੰਨਦਾ ਹਾਂ ਕਿ ਉਸ ਵਕਤ ਮੈਂ ਗਲਤ ਸੀ। ਤੂੰ ਮੈਨੂੰ ਚੰਗੀ ਲੱਗਦੀ ਸੀ। ਮੈਂ ਤੇਰੇ ਨਾਲ ਟਾਈਮ ਬਿਤਾਉਣਾ ਚਾਹੁੰਦਾ ਸੀ ਅਤੇ ਉਸ ਵਕਤ ਮੇਰਾ ਨੇਚਰ ਇਹੀ ਸੀ ਕਿ ਜੋ ਵੀ ਲੜਕੀ ਮੈਨੂੰ ਪਸੰਦ ਆਉਂਦੀ ਸੀ, ਮੈਂ ਉਸ ਨੂੰ ਇਸਤੇਮਾਲ ਕਰਕੇ ਛੱਡ ਦਿੰਦਾ ਸੀ ਅਤੇ ਮੈਂ ਤੇਰੇ ਨਾਲ ਵੀ ਇਹੀ ਕਰਨਾ ਚਾਹੁੰਦਾ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਤੂੰ ਮੇਰੇ ਦਿਲ ਦੀਆਂ ਗਹਿਰਾਈਆਂ ਵਿੱਚ ਉਤਰ ਜਾਵੇਂਗੀ। ਤੇਰੇ ਨਾਲ ਮੇਰਾ ਰਿਸ਼ਤਾ ਇੱਕ ਰਾਤ ਦਾ ਨਹੀਂ, ਬਲਕਿ 7 ਜਨਮਾਂ ਦਾ ਬਣ ਜਾਵੇਗਾ। ਮੈਂ ਪੂਰੀ ਜ਼ਿੰਦਗੀ ਤੇਰੇ ਨਾਲ ਬਿਤਾਉਣਾ ਚਾਹੁੰਦਾ ਹਾਂ। ਪਲੀਜ਼ ਮੇਰੀ ਮੁਹੱਬਤ ਨੂੰ ਸਮਝਣ ਦੀ ਕੋਸ਼ਿਸ਼ ਕਰ। ਮੈਂ ਕਿਹਾ, ਸਮਝਣ ਦੀ ਕੋਸ਼ਿਸ਼ ਤਾਂ ਤੂੰ ਕਰ। ਤੇਰੇ ਵਰਗੇ ਘਟੀਆ ਇਨਸਾਨ ਨਾਲ ਮੈਂ ਇੱਕ ਪਲ ਵੀ ਨਹੀਂ ਰਹਿ ਸਕਦੀ। ਤੂੰ ਪੂਰੀ ਜ਼ਿੰਦਗੀ ਦੀ ਗੱਲ ਕਰ ਰਿਹਾ ਹੈ? ਜਿਹੜਾ ਵਿਅਕਤੀ ਮੇਰੇ ਨਾਲ ਰਾਤ ਰੰਗੀਨ ਕਰਕੇ, ਮੇਰੀ ਇੱਜ਼ਤ ਨੂੰ ਨਿਲਾਮ ਕਰਕੇ ਮੈਨੂੰ ਛੱਡ ਦੇਣਾ ਚਾਹੁੰਦਾ ਸੀ, ਉਹ ਮੇਰੀ ਇੱਜ਼ਤ ਦੀ ਕੀ ਰਾਖੀ ਕਰ ਸਕਦਾ ਹੈ? ਉਹ ਕਹਿਣ ਲੱਗਾ, ਪਲੀਜ਼ ਪੁਰਾਣੀਆਂ ਗੱਲਾਂ ਨੂੰ ਦੁਹਰਾ ਕੇ ਮੈਨੂੰ ਸ਼ਰਮਿੰਦਾ ਨਾ ਕਰ। ਉਹ ਮੇਰੀ ਗਲਤੀ ਸੀ ਅਤੇ ਮੈਂ ਉਸ ਗੱਲ ਤੇ ਸ਼ਰਮਿੰਦਾ ਹਾਂ। ਮੈਂ ਤੈਨੂੰ ਇਹ ਗੱਲ ਕਹੀ ਸੀ, ਪਰ ਬਾਅਦ ਵਿੱਚ ਮੈਂ ਤੇਰੇ ਨਾਲ ਵਿਆਹ ਕਰਨ ਲਈ ਵੀ ਕਿਹਾ ਸੀ ਅਤੇ ਤੂੰ ਮੇਰਾ ਆਫਰ ਠੁਕਰਾ ਦਿੱਤਾ ਸੀ। ਮੈਂ ਤੈਨੂੰ ਕਿਸੇ ਵੀ ਕੀਮਤ ਤੇ ਗਵਾਉਣਾ ਨਹੀਂ ਚਾਹੁੰਦਾ ਸੀ, ਇਸ ਲਈ ਮੈਂ ਤੇਰੇ ਨਾਲ ਜ਼ਬਰਦਸਤੀ ਵਿਆਹ ਕਰ ਲਿਆ ਹੈ। ਪਰ ਪਲੀਜ਼ ਆਪਣੇ ਆਪ ਨੂੰ ਕੋਈ ਨੁਕਸਾਨ ਨਾ ਪਹੁੰਚਾ। ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਤੇਰੀ ਮਰਜ਼ੀ ਤੋਂ ਬਿਨਾਂ ਮੈਂ ਤੈਨੂੰ ਉਂਗਲੀ ਵੀ ਨਹੀਂ ਲਾਵਾਂਗਾ। ਪਰ ਪਲੀਜ਼ ਮੇਰੇ ਤੋਂ ਦੂਰ ਨਾ ਜਾਈਂ, ਮੈਂ ਤੈਨੂੰ ਛੱਡ ਨਹੀਂ ਸਕਦਾ। ਮੈਨੂੰ ਥੋੜ੍ਹਾ ਜਿਹਾ ਸਮਾਂ ਦੇ, ਜਦੋਂ ਤੈਨੂੰ ਮੇਰੇ ਪਿਆਰ ਤੇ ਭਰੋਸਾ ਹੋ ਜਾਵੇਗਾ ਤਾਂ ਮੈਂ ਤੇਰਾ ਹੱਥ ਫੜ ਲਵਾਂਗਾ, ਨਹੀਂ ਤਾਂ ਮੈਂ ਖੁਸ਼ੀ-ਖੁਸ਼ੀ ਤੈਨੂੰ ਆਜ਼ਾਦ ਕਰ ਦੇਵਾਂਗਾ। ਅਤੇ ਜਦੋਂ ਤੈਨੂੰ ਮੇਰੇ ਪਿਆਰ ਤੇ ਯਕੀਨ ਆ ਜਾਏਗਾ, ਮੈਂ ਤੇਰੇ ਨਾਲ ਰਿਸ਼ਤਾ ਬਣਾ ਲਵਾਂਗਾ। ਪਰ ਜਦੋਂ ਤੱਕ ਮੈਂ ਤੇਰੇ ਤੋਂ ਦੂਰ ਹਾਂ, ਤਦ ਤੱਕ ਤੂੰ ਆਪਣੇ ਆਪ ਨੂੰ ਕੋਈ ਤਕਲੀਫ ਨਾ ਪਹੁੰਚਾਈਂ। ਮੈਂ ਤੈਨੂੰ ਦੁੱਖ ਵਿੱਚ ਨਹੀਂ ਦੇਖ ਸਕਦਾ। ਉਸ ਦੀਆਂ ਗੱਲਾਂ ਅਤੇ ਉਸ ਦੀਆਂ ਅੱਖਾਂ ਵਿੱਚ ਸੱਚਾਈ ਸਾਫ਼ ਨਜ਼ਰ ਆ ਰਹੀ ਸੀ, ਪਰ ਇਸ ਵਕਤ ਮੈਂ ਉਸ ਘਟੀਆ ਇਨਸਾਨ ਦੀਆਂ ਗੱਲਾਂ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰ ਸਕਦੀ ਸੀ।
ਮੈਂ ਕਿਹਾ, ਠੀਕ ਹੈ, ਮੈਂ ਤੇਰੀ ਗੱਲ ਮੰਨਣ ਲਈ ਤਿਆਰ ਹਾਂ, ਪਰ ਮੇਰੀ ਮਰਜ਼ੀ ਬਿਨਾਂ ਮੈਨੂੰ ਹੱਥ ਵੀ ਨਾ ਲਾਈਂ ਤੇ ਮੈਂ ਤੈਨੂੰ ਕੁਝ ਵਕਤ ਦੇਣ ਲਈ ਤਿਆਰ ਹਾਂ, ਪਰ ਧਿਆਨ ਰੱਖਣਾ ਕਿ ਤੇਰੇ ਕੋਲ 4 ਮਹੀਨੇ ਹਨ। ਇਹਨਾਂ 4 ਮਹੀਨਿਆਂ ਬਾਅਦ ਮੈਂ ਤੈਨੂੰ ਛੱਡ ਕੇ ਚਲੀ ਜਾਵਾਂਗੀ ਅਤੇ ਤੂੰ ਮੈਨੂੰ ਤਲਾਕ ਦੇਣ ਵਿੱਚ ਦੇਰ ਨਹੀਂ ਕਰੇਂਗਾ। ਜਦ ਤੱਕ ਮੈਂ ਨਹੀਂ ਕਹਿੰਦੀ ਤਦ ਤੱਕ ਤੂੰ ਮੇਰੇ ਕੋਲ ਨਹੀਂ ਆਏਂਗਾ। ਜੇਕਰ ਤੂੰ ਮੇਰੇ ਕੋਲ ਆਉਣ ਦੀ ਕੋਸ਼ਿਸ਼ ਵੀ ਕੀਤੀ ਤਾਂ ਯਾਦ ਰੱਖਣਾ, ਮੈਂ ਖੁਦ ਨੂੰ ਮਾਰ ਲਵਾਂਗੀ। ਮੇਰੇ ਇੰਨਾ ਕਹਿਣ ਨਾਲ ਹੀ ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ ਸੀ। ਉਹ ਕਹਿਣ ਲੱਗਾ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਤੇਰੀ ਮਰਜ਼ੀ ਦੇ ਬਗੈਰ ਤੈਨੂੰ ਹੱਥ ਵੀ ਨਹੀਂ ਲਾਵਾਂਗਾ। ਮੈਂ ਸਕੂਨ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ ਸਨ। ਮੈਂ ਇੰਨਾ ਤਾਂ ਸਮਝ ਗਈ ਸੀ ਕਿ ਉਹ ਮੇਰੀ ਮੁਹੱਬਤ ਵਿੱਚ ਦੀਵਾਨਾ ਹੋ ਗਿਆ ਹੈ, ਪਰ ਮੈਂ ਉਸ ਨੂੰ ਆਪਣੇ ਕਾਬਿਲ ਨਹੀਂ ਸਮਝਦੀ ਸੀ। ਉਹ ਗਲੀ ਦਾ ਲੋਫਰ ਬਦਮਾਸ਼ ਲੜਕਾ ਮੇਰੇ ਕਾਬਿਲ ਨਹੀਂ ਸੀ। ਉਸਨੇ ਮੇਰੀ ਪੂਰੀ ਜ਼ਿੰਦਗੀ ਤਬਾਹ ਕਰ ਦਿੱਤੀ ਸੀ। ਉਹ ਹੌਲੀ-ਹੌਲੀ ਮੇਰੇ ਦਿਮਾਗ ਵਿੱਚ, ਮੇਰੇ ਅਤੀਤ ਵਿੱਚ ਜਾ ਰਿਹਾ ਸੀ। ਮੇਰੇ ਫਾਈਨਲ ਐਗਜ਼ਾਮ ਹੋਣ ਵਾਲੇ ਸਨ, ਪਰ ਜਿਸ ਤਰੀਕੇ ਨਾਲ ਉਸਨੇ ਮੇਰੇ ਘਰ ਵਿੱਚ ਹੜਕੰਪ ਮਚਾਇਆ ਸੀ, ਉਸ ਦੇ ਬਾਅਦ ਮੇਰੇ ਭਰਾਵਾਂ ਨੇ ਮੇਰੀ ਪੜ੍ਹਾਈ ਵੀ ਛੁਡਵਾ ਦਿੱਤੀ ਸੀ। ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਕਿੰਨੀ ਖੁਸ਼ਹਾਲ ਜ਼ਿੰਦਗੀ ਆਪਣੇ ਘਰ ਵਿੱਚ ਜੀ ਰਹੀ ਸੀ। ਮੈਂ ਆਪਣੇ ਮਾਂ-ਬਾਪ ਦੀ ਲਾਡਲੀ ਧੀ ਸੀ ਅਤੇ ਆਪਣੇ ਭਰਾਵਾਂ ਦੀ ਗੁੜੀਆ ਰਾਣੀ ਸੀ। ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸਨ ਕਿਉਂਕਿ ਮੈਂ ਆਪਣੇ ਘਰ ਦੀ ਇਕਲੌਤੀ ਲੜਕੀ ਸੀ। ਮੇਰੀ ਮਾਂ ਮੈਨੂੰ ਰਾਣੀ ਕਹਿੰਦੀ ਨਹੀਂ ਥੱਕਦੀ ਸੀ। ਮੇਰੇ ਪਾਪਾ ਵੀ ਮੈਨੂੰ ਬਹੁਤ ਪਿਆਰ ਕਰਦੇ ਸਨ। ਪਰ ਇੱਕ ਦਿਨ ਸਭ ਕੁਝ ਬਦਲ ਗਿਆ ਕਿਉਂਕਿ ਮੈਂ ਕੁਨਾਲ ਨਾਮ ਦੇ ਬਦਮਾਸ਼ ਦੀਆਂ ਨਜ਼ਰਾਂ ਵਿੱਚ ਆ ਗਈ ਸੀ। ਇਹ ਸਾਡੇ ਮੁਹੱਲੇ ਦਾ ਗੁੰਡਾ ਸੀ। ਉਹ ਗਲੀ ਦੇ ਮੋੜ ਉੱਤੇ ਆਪਣੇ ਕੁਝ ਅਵਾਰਾ ਦੋਸਤਾਂ ਨਾਲ ਬੈਠਾ ਰਹਿੰਦਾ ਸੀ। ਕੋਈ ਕੰਮ ਧੰਦਾ ਨਹੀਂ ਕਰਦਾ ਸੀ ਅਤੇ ਆਉਣ ਜਾਣ ਵਾਲੀਆਂ ਕੁੜੀਆਂ ਨੂੰ ਛੇੜਦਾ ਰਹਿੰਦਾ ਸੀ। ਮੈਂ ਤਾਂ ਆਪਣਾ ਰਸਤਾ ਹੀ ਬਦਲ ਲਿਆ ਸੀ। ਮੈਂ ਉਸ ਰਸਤੇ ਤੋਂ ਨਹੀਂ ਜਾਂਦੀ ਸੀ ਜਿਸ ਰਸਤੇ ਵਿੱਚ ਕੁਨਾਲ ਬੈਠਦਾ ਹੁੰਦਾ ਸੀ, ਕਿਉਂਕਿ ਮੈਂ ਜਾਣਦੀ ਸੀ ਜਿਸ ਤਰੀਕੇ ਦਾ ਉਹ ਘਟੀਆ ਆਦਮੀ ਹੈ, ਉਹ ਕੁਝ ਵੀ ਕਰ ਸਕਦਾ ਹੈ। ਮੇਰੇ ਪਾਪਾ ਨੇ ਵੀ ਮੈਨੂੰ ਕਿਹਾ ਸੀ ਕਿ ਬੇਟਾ, ਤੂੰ ਉਸ ਰਸਤੇ ਤੋਂ ਨਾ ਜਾਇਆ ਕਰ, ਉੱਥੇ ਲੋਫਰ ਬੈਠਾ ਹੁੰਦਾ ਹੈ, ਅਤੇ ਮੈਂ ਆਪਣੇ ਪਾਪਾ ਦੀ ਗੱਲ ਮੰਨ ਲਈ ਸੀ। ਇੱਕ ਦਿਨ ਮੈਂ ਆਪਣੀ ਦੋਸਤ ਟੀਨਾ ਨਾਲ ਕਾਲਜ ਤੋਂ ਆ ਰਹੀ ਸੀ ਕਿ ਅਚਾਨਕ ਮੇਰੇ ਪੈਰ ਵਿੱਚ ਮੋਚ ਆ ਗਈ ਸੀ। ਮੈਂ ਜਿਸ ਰਸਤੇ ਤੋਂ ਆਉਂਦੀ ਸੀ, ਉਹ ਰਸਤਾ ਕਾਫੀ ਲੰਬਾ ਸੀ। ਮੈਨੂੰ ਮਜਬੂਰੀ ਵਿੱਚ ਸ਼ਾਰਟਕਟ ਲੈਣ ਲਈ ਜਿੱਥੇ ਕੁਨਾਲ ਬੈਠਦਾ ਸੀ, ਉਸ ਰਸਤੇ ਤੋਂ ਆਉਣਾ ਪਿਆ ਸੀ। ਮੇਰਾ ਦਿਲ ਬਹੁਤ ਪਰੇਸ਼ਾਨ ਸੀ। ਮੈਂ ਦਿਲ ਹੀ ਦਿਲ ਵਿੱਚ ਰੱਬ ਅੱਗੇ ਅਰਦਾਸ ਕਰ ਰਹੀ ਸੀ ਕਿ ਕਾਸ਼ ਅੱਜ ਉਹ ਲੜਕਾ ਉੱਥੇ ਨਾ ਬੈਠਾ ਹੋਵੇ। ਇਹ ਪਹਿਲੀ ਵਾਰ ਸੀ ਕਿ ਮੈਂ ਆਪਣੇ ਪਾਪਾ ਦੀ ਗੱਲ ਨਹੀਂ ਮੰਨੀ ਸੀ, ਪਰ ਮੇਰੀ ਮਜਬੂਰੀ ਸੀ ਕਿਉਂਕਿ ਮੇਰੇ ਤੋਂ ਬਿਲਕੁਲ ਵੀ ਤੁਰਿਆ ਨਹੀਂ ਜਾ ਰਿਹਾ ਸੀ। ਇਹ ਮੋੜ ਸਾਡੇ ਘਰ ਦੇ ਕੋਲ ਸੀ, ਇਸ ਲਈ ਅਸੀਂ ਜਲਦੀ ਹੀ ਘਰ ਪਹੁੰਚ ਸਕਦੇ ਸੀ। ਮੇਰਾ ਦਿਲ ਧੜਕ ਰਿਹਾ ਸੀ ਜਦੋਂ ਉਹ ਲੜਕਾ ਆਪਣੇ ਕੁਝ ਦੋਸਤਾਂ ਨਾਲ ਮੋੜ ਤੇ ਬੈਠਾ ਹੋਇਆ ਸੀ। ਪਤਾ ਨਹੀਂ ਕਿਹੜੀ ਗੱਲ ਤੇ ਉਹ ਲੜਕੇ ਜ਼ੋਰ-ਜ਼ੋਰ ਨਾਲ ਹੱਸ ਰਹੇ ਸਨ। ਮੈਂ ਟੀਨਾ ਦਾ ਸਹਾਰਾ ਲੈ ਕੇ ਜਿਵੇਂ ਹੀ ਉਸ ਰਸਤੇ ਤੋਂ ਜਾਣ ਲੱਗੀ ਤਾਂ ਅਚਾਨਕ ਹੀ ਉਸਦੇ ਇੱਕ ਅਵਾਰਾ ਦੋਸਤ ਨੇ ਮੈਨੂੰ ਛੇੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਕੁਨਾਲ ਨੇ ਸਭ ਨੂੰ ਰੋਕ ਦਿੱਤਾ ਸੀ।
ਉਹ ਬਸ ਮੈਨੂੰ ਟਿਕਟਿਕੀ ਲਾ ਕੇ ਦੇਖ ਰਿਹਾ ਸੀ। ਮੈਂ ਨਫ਼ਰਤ ਨਾਲ ਆਪਣਾ ਮੂੰਹ ਦੂਜੇ ਪਾਸੇ ਮੋੜ ਲਿਆ ਸੀ ਅਤੇ ਟੀਨਾ ਦਾ ਸਹਾਰਾ ਲੈ ਕੇ ਮੈਂ ਘਰ ਚਲੀ ਗਈ ਸੀ ਅਤੇ ਉਸੇ ਦਿਨ ਤੋਂ ਮੇਰੀ ਪੂਰੀ ਜ਼ਿੰਦਗੀ ਬਦਲ ਗਈ ਸੀ, ਕਿਉਂਕਿ ਕੁਨਾਲ ਦਾ ਕਹਿਣਾ ਸੀ ਕਿ ਮੈਂ ਉਸ ਨੂੰ ਚੰਗੀ ਲੱਗਦੀ ਹਾਂ। ਉਹ ਮੇਰੇ ਨਾਲ ਪਿਆਰ ਕਰ ਬੈਠਾ ਹੈ। ਹੁਣ ਉਹ ਹਰ ਵਕਤ ਮੇਰਾ ਪਿੱਛਾ ਕਰਦਾ ਰਹਿੰਦਾ ਸੀ। ਮੈਂ ਕਾਲਜ ਜਾਂਦੀ ਤਾਂ ਮੇਰੇ ਪਿੱਛੇ ਪਿੱਛੇ ਕਾਲਜ ਆ ਜਾਂਦਾ ਸੀ। ਮੈਂ ਕਾਲਜ ਤੋਂ ਘਰ ਆਉਂਦੀ ਤਾਂ ਮੇਰੇ ਪਿੱਛੇ ਪਿੱਛੇ ਘਰ ਤੱਕ ਆ ਜਾਂਦਾ ਸੀ। ਮੈਂ ਉਸ ਤੇ ਜ਼ਿਆਦਾ ਧਿਆਨ ਨਹੀਂ ਦਿੰਦੀ ਸੀ। ਉਹ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦਾ ਸੀ। ਉਸਨੇ ਮੇਰਾ ਨਾਂ ਵੀ ਕਿਤੋਂ ਪਤਾ ਕਰ ਲਿਆ ਸੀ। ਇੱਕ ਵਾਰ ਮੈਂ ਕਾਲਜ ਤੋਂ ਆ ਰਹੀ ਸੀ। ਟੀਨਾ ਉਸ ਦਿਨ ਮੇਰੇ ਨਾਲ ਨਹੀਂ ਸੀ। ਉਹ ਮੇਰਾ ਰਸਤਾ ਰੋਕ ਕੇ ਕਹਿਣ ਲੱਗਾ, ਪਲੀਜ਼ ਮੇਰੇ ਨਾਲ ਗੱਲ ਕਰ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਮੈਂ ਕਿਹਾ, ਮੇਰੇ ਰਸਤੇ ਵਿੱਚ ਆਉਣ ਦੀ ਲੋੜ ਨਹੀਂ, ਮੈਂ ਰੌਲਾ ਪਾ ਦੇਵਾਂਗੀ। ਪਰ ਉਹ ਬੇਸ਼ਰਮ ਲੜਕਾ ਮੇਰੇ ਸਾਹਮਣੇ ਆ ਕੇ ਮੇਰੇ ਨਾਲ ਜ਼ਬਰਦਸਤੀ ਵੀ ਕਰਨ ਲੱਗਾ ਸੀ। ਮੇਰਾ ਦਿਲ ਬਹੁਤ ਡਰ ਗਿਆ ਸੀ। ਮੈਂ ਉੱਥੋਂ ਜਾਣ ਵਿੱਚ ਹੀ ਆਪਣੀ ਭਲਾਈ ਸਮਝੀ ਸੀ ਅਤੇ ਜਲਦੀ ਨਾਲ ਆਪਣੇ ਘਰ ਆ ਗਈ ਸੀ। ਪਰ ਮੈਨੂੰ ਹੁਣ ਡਰ ਲੱਗਣ ਲੱਗਾ ਸੀ। ਮੈਨੂੰ ਉਸ ਦੀਆਂ ਅੱਖਾਂ ਵਿੱਚ ਹਵਸ ਸਾਫ਼ ਨਜ਼ਰ ਆਉਣ ਲੱਗੀ ਸੀ। ਮੈਂ ਆਪਣੀ ਮਾਂ ਨੂੰ ਕੋਈ ਵੀ ਗੱਲ ਨਹੀਂ ਦੱਸੀ ਸੀ, ਪਰ ਮੈਂ ਟੀਨਾ ਨੂੰ ਸਾਰਾ ਕੁਝ ਦੱਸ ਦਿੱਤਾ ਸੀ ਕਿ ਉਹ ਗਲੀ ਦਾ ਬਦਮਾਸ਼ ਮੇਰੇ ਪਿੱਛੇ ਪੈ ਗਿਆ ਹੈ। ਉਹ ਕਹਿੰਦਾ ਹੈ ਕਿ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਹੈ, ਉਹ ਵੀ ਪਹਿਲੀ ਨਜ਼ਰ ਦਾ ਪਿਆਰ ਹੋ ਗਿਆ ਹੈ। ਟੀਨਾ ਕਹਿਣ ਲੱਗੀ, ਜੇ ਦੇਖਿਆ ਜਾਵੇ ਤਾਂ ਉਹ ਲੜਕਾ ਇੰਨਾ ਵੀ ਬੁਰਾ ਨਹੀਂ ਹੈ, ਬਸ ਉਸਨੇ ਆਪਣਾ ਹੁਲੀਆ ਹੀ ਖਰਾਬ ਕਰ ਰੱਖਿਆ ਹੈ। ਜੇਕਰ ਉਹ ਇਨਸਾਨਾਂ ਦੀ ਤਰ੍ਹਾਂ ਰਹੇ ਤਾਂ ਉਹ ਕਾਫੀ ਹੈਂਡਸਮ ਲੜਕਾ ਹੈ। ਮੈਨੂੰ ਟੀਨਾ ਦੀਆਂ ਗੱਲਾਂ ਤੇ ਗੁੱਸਾ ਆ ਰਿਹਾ ਸੀ। ਮੈਂ ਕਿਹਾ, ਜੇਕਰ ਤੈਨੂੰ ਇੰਨਾ ਹੀ ਚੰਗਾ ਲੱਗਦਾ ਹੈ ਤਾਂ ਤੂੰ ਜਾ ਕੇ ਉਸ ਨਾਲ ਵਿਆਹ ਕਰ ਲੈ। ਟੀਨਾ ਨੇ ਕਿਹਾ, ਪਰ ਉਹ ਤਾਂ ਤੈਨੂੰ ਪਸੰਦ ਕਰਦਾ ਹੈ। ਮੈਂ ਕਿਹਾ, ਮੈਂ ਉਸ ਦੇ ਪਿਆਰ ਨੂੰ ਨਹੀਂ ਮੰਨਦੀ। ਉਹ ਕਹਿੰਦਾ ਹੈ ਕਿ ਮੇਰੇ ਨਾਲ ਪਹਿਲੀ ਨਜ਼ਰ ਦਾ ਪਿਆਰ ਹੈ, ਪਰ ਮੇਰੀ ਨਜ਼ਰ ਵਿੱਚ ਪਹਿਲੀ ਨਜ਼ਰ ਦਾ ਪਿਆਰ ਨਹੀਂ ਹੁੰਦਾ ਹੈ, ਉਹ ਸਿਰਫ ਹਵਸ ਹੁੰਦੀ ਹੈ। ਟੀਨਾ ਕਹਿਣ ਲੱਗੀ, ਯਾਰ ਮੇਰੀ ਗੱਲ ਮੰਨ, ਪਹਿਲੀ ਨਜ਼ਰ ਦਾ ਪਿਆਰ ਵੀ ਹੁੰਦਾ ਹੈ। ਦੇਖ, ਤੇਰੀ ਜ਼ਿੰਦਗੀ ਵਿੱਚ ਜ਼ਰੂਰ ਇੱਕ ਇਸ ਤਰ੍ਹਾਂ ਦਾ ਇਨਸਾਨ ਆਵੇਗਾ ਕਿ ਤੈਨੂੰ ਵੀ ਉਸ ਨਾਲ ਪਹਿਲੀ ਨਜ਼ਰ ਦਾ ਪਿਆਰ ਹੋ ਜਾਵੇਗਾ ਅਤੇ ਫਿਰ ਤੈਨੂੰ ਅਹਿਸਾਸ ਹੋਵੇਗਾ ਕਿ ਪਹਿਲੀ ਨਜ਼ਰ ਦਾ ਪਿਆਰ ਕੀ ਚੀਜ਼ ਹੁੰਦਾ ਹੈ। ਟੀਨਾ ਦੀ ਗੱਲ ਉੱਤੇ ਮੈਂ ਹੱਸ ਪਈ ਸੀ। ਮੈਂ ਕਿਹਾ, ਤੇਰਾ ਇਹ ਸੁਪਨਾ ਕਦੇ ਵੀ ਪੂਰਾ ਨਹੀਂ ਹੋਣਾ, ਕਿਉਂਕਿ ਮੈਂ ਆਪਣੇ ਮਾਤਾ-ਪਿਤਾ ਦੀ ਪਸੰਦ ਦੇ ਲੜਕੇ ਨਾਲ ਹੀ ਵਿਆਹ ਕਰਾਂਗੀ, ਕਿਸੇ ਐਰੇ ਗੈਰੇ ਜਾਂ ਨੱਥੂ ਖੈਰੇ ਨਾਲ ਨਹੀਂ ਕਰਾਂਗੀ ਜੋ ਹਰ ਦੂਜੀ ਤੀਜੀ ਲੜਕੀ ਨੂੰ ਇਸ਼ਕ ਕਰਦਾ ਹੋਵੇ। ਮੈਂ ਬਹੁਤ ਹੀ ਖੂਬਸੂਰਤ ਲੜਕੀ ਸੀ। ਮੇਰੀ ਦੋਸਤ ਕਹਿੰਦੀ ਸੀ ਕਿ ਤੂੰ ਚੰਦ ਦਾ ਟੁਕੜਾ ਹੈ। ਮੇਰੇ ਚਿਹਰੇ ਤੇ ਕੋਈ ਵੀ ਬਣਾਵਟੀ ਚੀਜ਼ ਨਹੀਂ ਸੀ। ਮੇਰੇ ਬੁੱਲ੍ਹ ਨੈਚੁਰਲੀ ਲਾਲ ਸਨ। ਮੇਰੀਆਂ ਗੱਲ੍ਹਾਂ ਨੈਚੁਰਲੀ ਗੁਲਾਬੀ ਸਨ। ਮੇਰੇ ਗੱਲ੍ਹਾਂ ਤੇ ਡਿੰਪਲ ਵੀ ਪੈਂਦੇ ਸਨ। ਅੱਖਾਂ ਵੱਡੀਆਂ ਵੱਡੀਆਂ ਤੇ ਕਾਲੀਆਂ ਸਨ ਕਿ ਕੋਈ ਵੀ ਇਨਸਾਨ ਉਹਨਾਂ ਵਿੱਚ ਡੁੱਬ ਜਾਵੇ ਅਤੇ ਵੱਡੀਆਂ ਅੱਖਾਂ ਦੀਆਂ ਪਲਕਾਂ ਦੇ ਸੰਘਣੇ ਕਾਲੇ ਵਾਲ ਮੇਰੀ ਖੂਬਸੂਰਤੀ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦੇ ਸਨ। ਜਿਹੜਾ ਵੀ ਮੈਨੂੰ ਇੱਕ ਵਾਰ ਦੇਖ ਲੈਂਦਾ ਸੀ, ਮੇਰਾ ਦੀਵਾਨਾ ਹੋ ਜਾਂਦਾ ਸੀ।
ਅਤੇ ਸ਼ਾਇਦ ਮੇਰੀ ਖੂਬਸੂਰਤੀ ਹੀ ਕੁਨਾਲ ਨੂੰ ਪਾਗਲ ਕਰ ਚੁੱਕੀ ਸੀ। ਅਗਲੇ ਦਿਨ ਜਦ ਮੈਂ ਕਾਲਜ ਜਾਣ ਲੱਗੀ ਤਾਂ ਕੁਨਾਲ ਗਲੀ ਵਿੱਚ ਹੀ ਬੈਠਾ ਹੋਇਆ ਸੀ। ਅੱਜ ਉਸ ਦਾ ਹੁਲੀਆ ਕੁਝ ਸੁਧਰਿਆ ਹੋਇਆ ਸੀ। ਮੈਂ ਹੈਰਾਨ ਹੋਈ ਕਿ ਉਸਨੇ ਆਪਣੀ ਜਗ੍ਹਾ ਕਿਉਂ ਬਦਲ ਲਈ ਸੀ, ਪਰ ਮੈਂ ਉਸ ਤੋਂ ਨਜ਼ਰਾਂ ਚੁਰਾ ਕੇ ਚਲੀ ਗਈ ਸੀ। ਕਾਲਜ ਤੋਂ ਜਦੋਂ ਵਾਪਸ ਆਈ ਤਾਂ ਉਸੇ ਰਸਤੇ ਤੇ ਕੁਨਾਲ ਬੈਠਾ ਹੋਇਆ ਸੀ। ਮੈਨੂੰ ਗੁੱਸਾ ਆ ਰਿਹਾ ਸੀ, ਪਰ ਮੈਂ ਗੁੱਸੇ ਦੇ ਇਲਾਵਾ ਕੁਝ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਉਸ ਘਟੀਆ ਇਨਸਾਨ ਦੇ ਮੂੰਹ ਨਹੀਂ ਲੱਗਣਾ ਚਾਹੁੰਦੀ ਸੀ, ਕਿਉਂਕਿ ਉਹ ਅਵਾਰਾ ਬਦਮਾਸ਼ ਮੁੰਡਾ ਸੀ ਅਤੇ ਕੁਝ ਵੀ ਕਰ ਸਕਦਾ ਸੀ। ਵਕਤ ਆਪਣੀ ਚਾਲ ਅਨੁਸਾਰ ਚੱਲਦਾ ਜਾ ਰਿਹਾ ਸੀ, ਪਰ ਉਸ ਦਿਨ ਜੋ ਮੇਰੇ ਨਾਲ ਹੋਇਆ ਉਹ ਮੇਰੇ ਹੋਸ਼ ਉਡਾਉਣ ਲਈ ਕਾਫੀ ਸੀ। ਉਸ ਦਿਨ ਮੈਂ ਘਰ ਵਿੱਚ ਇਕੱਲੀ ਸੀ। ਮੇਰੇ ਘਰ ਦੇ ਦਰਵਾਜ਼ੇ ਦੀ ਘੰਟੀ ਵੱਜੀ ਤੇ ਮੈਂ ਗੇਟ ਖੋਲ੍ਹਿਆ ਤਾਂ ਸਾਹਮਣੇ ਕੁਨਾਲ ਖੜ੍ਹਾ ਸੀ, ਪਰ ਘਰ ਵਿੱਚ ਕੋਈ ਨਹੀਂ ਸੀ ਅਤੇ ਉਹਨੂੰ ਦੇਖ ਕੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਮੈਂ ਜਲਦੀ ਨਾਲ ਦਰਵਾਜ਼ਾ ਬੰਦ ਕਰਨਾ ਚਾਹੁੰਦੀ ਸੀ, ਪਰ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਗਿਆ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਨਸ਼ਾ ਛਾਇਆ ਹੋਇਆ ਸੀ। ਉਸਨੇ ਅੰਦਰ ਆਉਂਦੇ ਹੀ ਦਰਵਾਜ਼ਾ ਬੰਦ ਕਰ ਲਿਆ ਸੀ। ਮੈਂ ਰੌਲਾ ਪਾਉਣਾ ਚਾਹੁੰਦੀ ਸੀ, ਪਰ ਉਸਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ ਸੀ। ਉਹ ਕਹਿਣ ਲੱਗਾ, ਬਸ ਬਹੁਤ ਹੋ ਗਿਆ ਹੈ, ਹੁਣ ਮੈਂ ਤੇਰੇ ਬਿਨਾਂ ਨਹੀਂ ਜੀਣਾ ਚਾਹੁੰਦਾ। ਇਹ ਕਹਿੰਦੇ ਉਸਨੇ ਮੇਰਾ ਦੁਪੱਟਾ ਮੇਰੇ ਗਲੇ ਤੋਂ ਉਤਾਰ ਕੇ ਦੂਰ ਸੁੱਟ ਦਿੱਤਾ ਸੀ ਅਤੇ ਕੁਝ ਹੀ ਦੇਰ ਵਿੱਚ ਉਹ ਮੇਰੇ ਉੱਪਰ ਪੂਰੀ ਤਰ੍ਹਾਂ ਹਾਵੀ ਹੋ ਗਿਆ ਸੀ। ਮੈਂ ਆਪਣੇ ਆਪ ਨੂੰ ਛੁਡਵਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਮੈਨੂੰ ਕਿੱਥੇ ਛੱਡਣ ਵਾਲਾ ਸੀ। ਉਸਨੇ ਮੇਰੀ ਇੱਜ਼ਤ ਲੁੱਟ ਲਈ ਸੀ। ਉਸਨੇ ਮੈਨੂੰ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਸੀ। ਉਹ ਗੁੰਡਾ ਹੱਸਦਾ ਹੋਇਆ ਕਹਿ ਰਿਹਾ ਸੀ ਕਿ ਉਸਦੀ ਬੜੇ ਚਿਰ ਦੀ ਇੱਛਾ ਅੱਜ ਪੂਰੀ ਹੋ ਗਈ ਹੈ। ਮੈਂ ਇੱਕ ਖੂੰਜੇ ਵਿੱਚ ਲੱਗੀ ਰੋ ਰਹੀ ਸੀ। ਉਸਨੇ ਮੈਨੂੰ ਕਿਹਾ ਕਿ ਮੈਂ ਉਸ ਨਾਲ ਵਿਆਹ ਕਰਵਾ ਲਵਾਂ, ਨਹੀਂ ਤਾਂ ਉਹ ਸਾਰੇ ਮੁਹੱਲੇ ਵਿੱਚ ਦੱਸ ਦੇਵੇਗਾ ਕਿ ਉਸਨੇ ਮੇਰੇ ਨਾਲ ਕੀ ਕੀਤਾ ਹੈ। ਇਸ ਤੋਂ ਬਾਅਦ ਉਹ ਸਾਡੇ ਘਰ ਤੋਂ ਚਲਾ ਗਿਆ। ਜਦੋਂ ਮੇਰੀ ਮਾਂ ਘਰ ਆਈ ਤਾਂ ਮੈਂ ਸਾਰੀ ਗੱਲ ਉਹਨਾਂ ਨੂੰ ਦੱਸੀ। ਮੇਰੇ ਘਰਦਿਆਂ ਨੇ ਪੁਲਿਸ ਰਿਪੋਰਟ ਲਿਖਵਾਉਣ ਦਾ ਫੈਸਲਾ ਕੀਤਾ। ਫਿਰ ਉਹਨਾਂ ਨੇ ਸੋਚਿਆ ਕਿ ਜੇ ਅਸੀਂ ਪੁਲਿਸ ਰਿਪੋਰਟ ਲਿਖਵਾਉਣ ਜਾਂਦੇ ਤਾਂ ਸਾਡੀ ਸਾਰੇ ਮੁਹੱਲੇ ਵਿੱਚ ਬਦਨਾਮੀ ਹੋ ਜਾਵੇਗੀ ਤੇ ਮੇਰੇ ਬਾਰੇ ਸਾਰਿਆਂ ਨੂੰ ਪਤਾ ਲੱਗ ਜਾਵੇਗਾ। ਇਸ ਤੋਂ ਬਾਅਦ ਕਿਸੇ ਨੇ ਵੀ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਸੀ। ਮੇਰੇ ਪਿਤਾ ਜੀ ਸਾਡੇ ਮੁਹੱਲੇ ਦੇ ਪ੍ਰਧਾਨ ਕੋਲ ਗਏ ਤੇ ਸਾਰੀ ਗੱਲ ਉਹਨਾਂ ਨੂੰ ਦੱਸੀ। ਉਹਨਾਂ ਨੇ ਵੀ ਇਹੀ ਗੱਲ ਕੀਤੀ ਕਿ ਪੁਲਿਸ ਰਿਪੋਰਟ ਨਾਲ ਸਾਡੀ ਬਹੁਤ ਬਦਨਾਮੀ ਹੋ ਜਾਵੇਗੀ। ਪ੍ਰਧਾਨ ਨੇ ਮੇਰੇ ਪਿਤਾ ਨੂੰ ਸਮਝਾਇਆ ਕਿ ਬਦਨਾਮੀ ਤੋਂ ਬਚਣ ਦਾ ਇੱਕੋ ਰਾਹ ਹੈ ਕਿ ਉਹ ਮੇਰਾ ਵਿਆਹ ਉਸ ਗੁੰਡੇ ਨਾਲ ਕਰ ਦੇਣ। ਕੁਨਾਲ ਨੂੰ ਪਹਿਲਾਂ ਹੀ ਪਤਾ ਸੀ ਕਿ ਅਜਿਹਾ ਹੀ ਹੋਵੇਗਾ। ਕੁਨਾਲ ਖੁਸ਼ ਹੋ ਰਿਹਾ ਸੀ। ਕੁਨਾਲ ਦੀ ਮੇਰੇ ਨਾਲ ਵਿਆਹ ਕਰਵਾਉਣ ਦੀ ਸਕੀਮ ਸਫਲ ਹੋ ਗਈ ਸੀ। ਮੈਂ ਉਸ ਗੁੰਡੇ ਨਾਲ ਕਿਸੇ ਵੀ ਕੀਮਤ ਤੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਪਰ ਜਦੋਂ ਮੇਰੇ ਮਾਤਾ-ਪਿਤਾ ਨੇ ਹੱਥ ਜੋੜ ਕੇ ਆਪਣੀ ਇੱਜ਼ਤ ਦਾ ਵਾਸਤਾ ਪਾਇਆ ਤਾਂ ਮੈਂ ਨਾ ਚਾਹੁੰਦੇ ਹੋਏ ਵੀ ਵਿਆਹ ਲਈ ਮੰਨ ਗਈ ਸੀ ਤੇ ਅੱਜ ਇਸ ਹਾਲਤ ਵਿੱਚ ਹਸਪਤਾਲ ਵਿੱਚ ਪਈ ਸੀ।
ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਮੈਂ ਕੁਨਾਲ ਦੇ ਘਰ ਚਲੀ ਗਈ। ਹੁਣ ਕੁਨਾਲ ਮੇਰੇ ਤੋਂ ਡਰ ਕੇ ਰਹਿਣ ਲੱਗ ਪਿਆ ਸੀ। ਉਹ ਹਰ ਹਾਲਤ ਵਿੱਚ ਮੇਰਾ ਦਿਲ ਜਿੱਤਣਾ ਚਾਹੁੰਦਾ ਸੀ। ਇੱਕ ਦਿਨ ਮੈਂ ਉਸ ਨੂੰ ਸਾਫ਼ ਕਹਿ ਦਿੱਤਾ ਕਿ ਵਿਹਲੇ ਮੋੜ ਤੇ ਬੈਠਣਾ ਛੱਡ ਦੇਵੇ ਤੇ ਕੋਈ ਕੰਮ-ਕਾਰ ਕਰਨਾ ਸ਼ੁਰੂ ਕਰੇ। ਉਹ ਇੱਕ ਕੱਪੜਾ ਫੈਕਟਰੀ ਵਿੱਚ ਜੌਬ ਤੇ ਲੱਗ ਗਿਆ ਸੀ ਅਤੇ ਉਸਨੇ ਆਪਣੇ ਵਾਲ ਛੋਟੇ ਕਰਵਾ ਲਏ ਸਨ। ਟੀਨਾ ਦੇ ਕਹਿਣ ਵਾਂਗ ਹੁਣ ਉਹ ਦੇਖਣ ਵਿੱਚ ਇੰਨਾ ਬੁਰਾ ਵੀ ਨਹੀਂ ਲੱਗਦਾ ਸੀ। ਉਸ ਦਾ ਅਸਲੀ ਚਿਹਰਾ ਉਸਦੇ ਵਾਲਾਂ ਵਿੱਚ ਲੁਕਿਆ ਹੋਇਆ ਸੀ। ਉਸਨੇ ਆਪਣੇ ਲੋਫਰ ਦੋਸਤਾਂ ਦਾ ਸਾਥ ਬਿਲਕੁਲ ਛੱਡ ਦਿੱਤਾ ਸੀ। ਕੁਨਾਲ ਦੇ ਮਾਤਾ-ਪਿਤਾ ਮੈਨੂੰ ਬਹੁਤ ਪਿਆਰ ਕਰਦੇ ਸਨ, ਪਰ ਉਹ ਆਪਣੇ ਬੇਟੇ ਦੀਆਂ ਕਰਤੂਤਾਂ ਤੋਂ ਪਰੇਸ਼ਾਨ ਸਨ। ਪਰ ਹੁਣ ਕੁਨਾਲ ਵਿੱਚ ਦਿਨੋਂ-ਦਿਨ ਸੁਧਾਰ ਹੁੰਦਾ ਜਾ ਰਿਹਾ ਸੀ। ਸਾਡੇ ਵਿਆਹ ਨੂੰ ਚਾਹੇ ਕਾਫੀ ਸਮਾਂ ਹੋ ਗਿਆ ਸੀ, ਪਰ ਮੈਂ ਉਸ ਨੂੰ ਹਾਲੇ ਵੀ ਆਪਣੇ ਸਰੀਰ ਨੂੰ ਟੱਚ ਨਹੀਂ ਕਰਨ ਦਿੱਤਾ ਸੀ। ਕੁਨਾਲ ਦੇ ਮਾਤਾ-ਪਿਤਾ ਮੇਰੀ ਤਾਰੀਫ਼ ਕਰਦੇ ਨਹੀਂ ਥੱਕਦੇ ਸਨ, ਕਿਉਂ ਜੋ ਮੈਂ ਉਹਨਾਂ ਦੇ ਨਲਾਇਕ ਬੇਟੇ ਨੂੰ ਸੁਧਾਰ ਰਹੀ ਸੀ। ਸਮਾਂ ਬੀਤਦਾ ਗਿਆ ਤੇ ਕੁਨਾਲ ਨੂੰ ਵਿਆਹੁਤਾ ਜੀਵਨ ਦੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੋ ਗਿਆ ਸੀ। ਉਹ ਹਮੇਸ਼ਾ ਮੇਰੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਸੀ। ਪਰ ਤੁਸੀਂ ਸੁਣੀ ਕਹਾਣੀ ਗੁੰਡੇ ਨਾਲ ਵਿਆਹ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।